ਲੈ, ਰੋਟੀ ਪਾਣੀ ਸਾਰੀ ਦਿਹਾੜੀ ਮੈਂ ਕਰਦਾ, ਘਰ ਦੇ ਸਾਰੇ ਕੰਮ ਮੈਂ ਕਰਦਾ, ਇਹ ਸਾਰੀ ਦਿਹਾੜੀ ਮੋਬਾਈਲ 'ਚ ਵੜਿਆ ਰਹਿੰਦਾ। ਵੱਡਾ ਭਰਾ ਕੰਮ ਕਰਦਾ, ਉਹ ਹਜੇ ਤੀਕਰ ਨਹੀਂ ਆਇਆ, ਇਹਨੂੰ ਇਹ ਵੀ ਫਿਕਰ ਨਹੀਂ।
ਮੇਰੇ ਮਗਰ ਬੈਠਾ ਘੁਸਰ ਮੁਸਰ ਕਰੀ ਜਾਂਦਾ, ਕੋਈ ਨਾ ਕੋਈ ਗੱਲ ਅੱਜ ਕਰੂਗਾ, ਇਹਨੂੰ ਮੈਂ ਦੱਸੂ ਵੱਲ, ਕੋਈ ਨਾ।
ਉਹ ਭਰਾਵਾ, ਛੱਡ ਦੇ ਮੋਬਾਈਲ ਦਾ ਖਹਿੜਾ, ਕੋਈ ਕੰਮ ਕਾਰ ਨੂੰ ਹੱਥ ਪਾ ਲਾ, ਸਾਰੀ ਦਿਹਾੜੀ ਇਹ 'ਚ ਵੜਿਆ ਰਹਿਣਾ। ਵੱਡਾ ਭਰਾ ਕੰਮ ਕਰਦਾ, ਉਹ ਹਜੇ ਕੰਮ ਤੋਂ ਨਹੀਂ ਆਇਆ, ਉਹਨੂੰ ਫੋਨ ਲਾ ਕੇ ਪੁੱਛ ਲੈ।
ਸਾਰਾ ਦਿਨ ਭਾਸ਼ਣ ਸੁਣਾਈ ਜਾਂਦਾ ਰਹਿੰਦਾ। ਆ ਫੜ ਫੋਨ, ਮੈਂ ਤਾਂ ਚੱਲਿਆ ਗਾ ਆਪਦਾ।
ਲੈ, ਹੁਣ ਮੈਂ ਇਹਨੂੰ ਸਮਝਾਉਣਾ ਤੇ ਇਹਨੂੰ ਬੁਰਾ ਲੱਗਦਾ। ਵੱਡਾ ਭਰਾ ਇਹਦਾ ਮੈਂ, ਇਹਨੂੰ ਮੈਂ ਕੋਈ ਚੰਗੀ ਗੱਲ ਹੀ ਸਿਖਾਉਣਾ। ਰੱਬਾ, ਮੇਰੇ ਭਰਾ ਨੂੰ ਮੱਤ ਬਖਸ਼ੀਂ।
ਰਾਜੇ, ਲਿਆ ਜਿਹੜਾ ਇੱਕ ਅੱਧਾ ਬੱਠਲ ਰਹਿ ਗਿਆ, ਚੱਲ ਗਏ ਟਾਈਮ ਨਾਲ ਲਾ ਕੇ।
ਲਿਆਉਣਾ, ਲਿਆਉਣਾ ਬਾਈ, ਬਾਈ ਲਈ ਆਉਣਾ ਬਸ। ਚੱਲ ਗਏ ਯਾਰ, ਅੱਗੇ ਲੇਟ ਬਹੁਤ ਹੋਏ ਪਏ ਆ। ਲਵਾ ਕੇ ਬਾਈ ਨਾਲ ਮਸਾਲਾ ਜਿਹਾ। ਲੈ ਬਾਈ, ਪਾਣੀ ਪਾ ਦੇ ਨਾਲ।
ਪਾ ਵੀਰ ਪਾਣੀ।
ਬਾਈ, ਮੈਂ ਆਇਆ ਦੱਸ ਤੈਨੂੰ।
ਹਾਂ।
ਆ ਲਾ ਕੇ ਨਾ ਮਸਾਲਾ ਜਿਹਾ ਕਰਗੇ ਛੁੱਟੀ, ਲੇਟ ਵਾਹਵਾ ਹੋਏ ਪਏ ਆ।
ਲੇਟ ਤਾਂ ਹੋਈ ਪਏ ਆ ਯਾਰ ਅੱਜ।
ਹਾਂ।
ਨਾਲੇ ਤੂੰ ਪੈਸਿਆਂ ਦਾ ਕਹਿੰਦਾ ਸੀ।
ਪੈਸੇ ਤਾਂ ਬਾਈ ਫਿਰ ਮੈਂ ਤੈਨੂੰ ਚਾਹੀਦੇ ਸੀ, ਮੈਨੂੰ ਘਰੇ ਲੋੜ ਅੱਜ।
ਆ ਠੇਕੇਦਾਰ ਤੇ ਮੁਲਾਜ਼ਮ ਬੈਠੇ ਪੈਗ ਹੀ ਲਾਈ ਜਾਂਦੇ ਆ, ਆਪਾਂ ਚੱਲਦੇ ਆਂ, ਦਵਾਉਣਾ ਤੈਨੂੰ ਪੈਸੇ ਉਹਦੇ ਕੋਲੋਂ।
ਪਤਾ ਕੀ, ਮੈਂ ਤਾਂ ਇਹ ਬਾਈ ਕਹਿੰਦਾ ਚੰਗਾ ਨਹੀਂ ਲੱਗਦਾਗਾ ਫਿਰ।
ਉਹ ਨਹੀਂ ਨਹੀਂ, ਮੈਂ ਦਵਾ ਦਿੰਨਾ ਤੈਨੂੰ ਪੈਸੇ, ਨਾ ਟੈਨਸ਼ਨ ਲੈ।
ਠੀਕ ਆ ਬਾਈ, ਆ ਲਾ ਕੇ ਬੱਠਲ ਫਿਰ ਚੱਲਦੇ ਆਂ ਆਪਾਂ।
ਚੱਲ ਪਾ, ਪਾਣੀ ਪਾ।
ਹੋਰ ਹੋਰ, ਲਾ ਲੱਗੇ।
ਬਸ ਬਸ, ਬਹੁਤ ਆ। ਚੱਲ ਐਂ ਕਰ, ਸੰਦ ਸੁੰਦ ਧੋ ਦੇ ਆਪਣੇ।
ਹਾਂ ਹਾਂ।
ਤੇ ਮੈਂ ਆ ਕਰ ਦਿੰਨਾ।
ਠੀਕ ਆ ਬਾਈ, ਠੀਕ।
ਫਾਈਨਲ ਕੰਮ।
ਧੋ ਦਿੰਨਾ ਜੀ, ਧੋ ਦਿੰਨਾ।
ਲੈ ਰਾਜੇ, ਕੰਮ ਤਾਂ ਆਪਣਾ ਹੋ ਗਿਆ ਫਾਈਨਲ।
ਹਾਂਜੀ ਬਾਈ।
ਤੇ ਮੈਂ ਜਾਨਾ ਠੇਕੇਦਾਰ ਕੋਲੇ।
ਹਾਂਜੀ, ਹਾਂਜੀ।
ਤੇ ਤੂੰ ਆ ਜਿੰਨੇ ਸੰਦ ਆਪਣੇ ਸਾਰੇ ਮੇਰਾ ਵੀਰ ਧੋ ਧੂ ਕੇ, ਸਾਂਭ ਕੇ ਤੇ ਇੱਕ ਜਗ੍ਹਾ ਰੱਖ ਕੇ ਆ ਜਾ ਮੇਰਾ ਵੀਰ।
ਠੀਕ ਹੈ, ਠੀਕ ਹੈ ਮਿਸਤਰੀ ਜੀ, ਕਰ ਦਿੰਨਾ ਜੀ। ਲੈ ਅੱਜ ਬਾਬੇ ਨੇ ਸੁਣੀ, ਅੱਜ ਮਸਾਂ ਕਰੂਗਾ ਭਲੀ ਆਪੇ ਵਿਚਾਰਾ।
ਹੋਰ ਠੇਕੇਦਾਰ, ਸਤਿ ਸ੍ਰੀ ਅਕਾਲ।
ਠੀਕ ਆ ਬਖਸ਼ੀਸ਼ ਸਿੰਘ।
ਹੋਰ ਬਈ ਗੁਰਜੰਟ, ਲਾਈ ਬੈਠਾ ਮਹਿਫਲਾਂ?
ਹੋਰ ਆ ਜਾ, ਲਾ ਲਾ ਪੈਗ।
ਨਹੀਂ ਬਾਈ, ਤੁਹਾਨੂੰ ਪਤਾ ਮੈਂ ਤਾਂ ਦਾਰੂ ਪੀਂਦਾ ਨਹੀਂ ਯਾਰ। ਬਾਈ ਮੈਨੂੰ ਕੰਮ ਸੀ ਥੋੜਾ ਜਿਹਾ, ਜਿਹੜਾ ਮੁੰਡਾ ਮੇਰੇ ਨਾਲ ਨਹੀਂ ਹੁੰਦਾ ਮਜ਼ਦੂਰ ਆਪਣਾ, ਰਾਜਾ, ਉਹਨੂੰ ਪੈਸਿਆਂ ਦੀ ਲੋੜ ਸੀਗੀ।
ਹਾਂ, ਹਾਂ। ਹਾਂ। ਉਹ ਜਿਹੜਾ ਜੰਡ ਵਾਲੀ ਖਰਤੇ ਤੋਂ ਆਉਂਦਾ?
ਹਾਂਜੀ, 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 ਉਹੀ ਬਾਈ ਜੀ।
ਉਹਦੇ ਕੰਨੀ ਤਾਂ ਪਹਿਲਾਂ ਹੀ ਐਡਵਾਂਸ ਗਏ ਆ।
ਉਹ ਨਹੀਂ ਬਾਈ ਜੀ, ਲੰਮੇ ਟਾਈਮ ਤੋਂ ਆਪਣੇ ਨਾਲ ਕੰਮ ਕਰਦਾ ਮੁੰਡਾ, ਉਹਦੀ ਜ਼ਿੰਮੇਵਾਰੀ ਮੈਂ ਲੈਨਾ ਯਾਰ, ਵਧੀਆ ਤੁਰਿਆ ਆਉਂਦਾ, ਵਧੀਆ ਕੰਮ ਕਰਦਾ ਮੁੰਡਾ।
ਚੱਲ ਕੋਈ ਗੱਲ ਨਹੀਂ ਗੁਰਜੰਟ ਸਿੰਘ, ਐ ਕਰ, ਉਹਦਾ ਕਰ ਹਿਸਾਬ ਕਿਤਾਬ, ਜੇ ਕੋਈ ਐਡਵਾਂਸ ਹੁੰਦੇ ਆ ਤਾਂ ਦੇ ਦੇ 2-4 ਹਜ਼ਾਰ, ਉਹਦਾ ਸਰ ਜੂਗਾ। ਚੱਲ ਬਖਸ਼ੀਸ਼ ਉਹਦੀ ਜ਼ਿੰਮੇਵਾਰੀ ਲੈਂਦਾ।
ਤਾਂ ਮਾੜੇ ਮੋਟੇ ਵਾਧੇ ਆ, ਦੇ ਦਿੰਦੇ ਆ।
ਚੱਲ ਕੋਈ ਨਹੀਂ, ਦੇ ਦੇ ਜਿੰਨਾ ਐਡਵਾਂਸ ਬਖਸ਼ੀਸ਼ ਕਹਿੰਦਾ ਏ, ਇਹਦੀ ਜ਼ਿੰਮੇਵਾਰੀ ਆ, ਦੇ ਦੇ ਐਡਵਾਂਸ। ਠੀਕ।
ਆ ਜਾ ਰਾਜੇ। ਆ ਗਿਆ ਬਾਈ ਰਾਜਾ।
ਸਤਿ ਸ੍ਰੀ ਅਕਾਲ।
ਬਾਈ ਜੀ, ਮੁੰਡੇ ਨੂੰ ਪੈਸੇ ਦਿਓ।
ਗੁਰਜੰਟ ਸਿੰਘ, ਦੇ ਪੈਸੇ ਜਿੰਨੇ ਮੰਗਦਾ ਯਾਰ।
ਕਿੰਨੇ ਚਾਹੀਦੇ ਬੱਚੇ?
ਬਸ ਦੇ ਦਿਓ ਜੀ, ਮੇਰੀ ਕਿਸ਼ਤ ਨਿਕਲ ਜੇ, ਘਰੇ ਖਰਚਾ ਚੱਲ ਜੇ।
ਦੇ ਦੇ, 500 ਫਾਲਤੂ ਦੇ ਦੇ, ਕੋਈ ਗੱਲ ਨਹੀਂ।
ਤੇ ਬਾਈ ਜੀ, ਆਪਣਾ ਹਿਸਾਬ ਕਿਤਾਬ ਕੱਲ ਨੂੰ ਕਰਗੇ ਫਿਰ।
ਉਹ ਕੱਲ ਨੂੰ ਕਰਾਂਗੇ ਆਪਾਂ।
ਧੰਨਵਾਦ ਜੀ ਤੁਹਾਡਾ।
ਖੁਸ਼ ਆ ਪੁੱਤ?
ਤੁਸੀਂ ਮੇਰੀ ਸੁਣੀ ਆ ਜੀ, ਮੇਰੇ ਲਈ ਮਸੀਹਾ ਬਣੇ ਆ ਜੀ, ਘਰੇ ਹੱਥ ਬਹੁਤ।
ਕੋਈ ਨਹੀਂ, ਕੋਈ ਨਹੀਂ।
ਚੱਲ ਆ ਚੱਲ ਗਏ ਰਾਜੇ। ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਖਸ਼ੀਸ਼ ਸਿੰਘ।
ਗੁਰਜੰਟ।
ਲਾ ਪੈਗ।
ਚੱਲ ਰਾਜੇ ਵੀਰ, ਚੱਲ ਚੱਲ ਗਏ, ਵਾਹਵਾ ਲੇਟ ਹੋ ਗਏ ਯਾਰ ਅੱਜ ਤਾਂ।
ਘਰੇ ਵੀ ਉਡੀਕਦੇ ਹੋਣੇ ਆ।
ਚੱਲ ਮੇਰਾ ਵੀਰ, ਮਾਰ ਆਪਣੇ ਘੋੜੇ ਤੇ ਕੱਪੜਾ ਯਾਰ।
ਮਾਰਦਾ, ਮਾਰਦਾ।
ਓਏ ਇੰਨੇ ਨੂੰ ਕੀ ਆ, ਮਾੜੀ ਸੀਟ ਸਾਫ਼ ਕਰ ਦੇ ਬਸ।
ਫੇਰ ਵੀ।
ਓਏ ਆਪਣਾ ਮਿੱਟੀ ਘੱਟੇ ਵਾਲਾ ਕੰਮ।
ਹੋਰ, ਹੋਰ ਬਾਈ, ਹੋਰ।
ਐਵੇਂ ਟੈਨਸ਼ਨਾਂ ਨਾ ਲਿਆ ਕਰ।
ਨਹੀਂ, ਨਹੀਂ ਬਾਈ ਜੀ, ਤੁਹਾਡੇ ਹੁੰਦੇ ਟੈਨਸ਼ਨ ਕਾਹਦੀ ਆ?
ਬਹੁਤ ਵਧੀਆ
ਆਪਾਂ ਤੁਹਾਡੇ ਤੇ ਟੈਨਸ਼ਨ ਲੈਂਦੇ ਨਹੀਂ ਆਪਣੇ।
ਵੇਲਾ ਮਾੜਾ, ਮੈਂ ਤੈਨੂੰ ਘਰੇ ਤਾਰ ਦਿੰਨਾ ਜਾਂਦਾ।
ਹੋਰ, ਹੋਰ ਬਾਈ, ਬਾਈ ਲੇਟ ਵਾਹਵਾ ਹੋ ਗਏ ਨਾ ਘਰੇ, ਤੈਨੂੰ ਪਤਾ ਸਾਡੇ।
ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ।
ਲੈ ਰਾਜੇ, ਤੇਰਾ ਘਰ ਆ ਗਿਆ, ਉੱਤਰ ਵੀਰ, ਤੇ ਤੜਕੇ ਟਾਈਮ ਨਾਲ ਤਿਆਰ ਹੋ ਜੀਂ, ਚੰਗਾ?
ਕੋਈ ਨਹੀਂ, ਕੋਈ ਨਹੀਂ ਬਾਈ।
ਤੇ ਨਾਲੇ ਜਿਹੜੀ ਉਹ ਫੀਸ ਭਰਨੀ ਹੈ ਛੋਟੇ ਭਰਾ ਦੀ ਤੇਰੀ, ਉਹ ਭਰ ਆਈਂ, ਠੀਕ ਆ?
ਕੋਈ ਨਹੀਂ ਬਾਈ, ਠੀਕ ਆ, ਠੀਕ ਆ।
ਤੇ ਮੋਟਰਸਾਈਕਲ ਲੈ ਜੀਂ ਮੇਰੇ ਵਾਲਾ। ਚੱਲ ਮੈਂ ਵੀ ਚੱਲਦਾ ਫਿਰ।
ਠੀਕ, ਠੀਕ, ਠੀਕ ਆ ਜੀ।
ਲੈ ਉਹ ਆ ਗਿਆ ਬਾਈ।
ਉਹ ਕਿਵੇਂ ਆ?
ਠੀਕ ਆ ਬਾਈ।
ਕਿਵੇਂ ਢਿੱਲਾ ਜਿਹਾ, ਕੀ ਗੱਲ ਆ?
ਉਹ ਬਾਈ, ਤੈਨੂੰ ਤਾਂ ਪਤਾ ਹੀ ਹੈ ਯਾਰ, ਆਪਣਾ ਛੋਟਾ ਭਰਾ ਸਾਰੀ ਦਿਹਾੜੀ ਮੋਬਾਈਲ 'ਚ ਵੜਿਆ ਰਹਿੰਦਾ ਯਾਰ।
ਮੈਨੂੰ ਪਤਾ ਅੱਜ ਨੂੰ ਕੋਈ ਚੰਦ ਚੜਦਾ ਨਾ। ਅੱਛਾ।
ਯਾਰ, ਮੈਂ ਉਹਨੂੰ ਸਮਝਾਇਆ ਵੀ ਤੂੰ ਮੋਬਾਈਲ ਦੇ ਚੱਕਰਾਂ 'ਚ ਨਾ ਪੈ, ਕੋਈ ਕੰਮ ਕਾਰ ਨੂੰ ਹੱਥ ਮਾਰ। ਤੇ ਮੈਂ ਤਾਂ ਉਹਨੂੰ ਸਮਝਾਇਆ ਸੀ ਵੱਡਾ ਭਰਾ ਹੋਣ ਦੇ ਨਾਤੇ, ਤੇ ਉਹ ਮੇਰੇ ਨਾਲ ਗੁੱਸੇ ਹੋ ਕੇ ਘਰੋਂ ਚਲਾ ਗਿਆ ਯਾਰ।
ਅੱਛਾ, ਆਹ ਗੱਲ ਆ। ਕਾਕੇ ਦੇਖ, ਤੈਨੂੰ ਪਤਾ ਆਪਣੇ ਨਿੱਕਿਆਂ ਦੀ ਮਾਂ ਮੁੱਕ ਗਈ ਸੀ ਤੇ ਆਪਾਂ ਉਹਨੂੰ ਕਿੰਨੇ ਔਖਾਂ ਨਾਲ ਪਾਲਿਆ। ਉਹਨੇ ਮਾਂ ਦਾ ਪਿਆਰ ਨਹੀਂ ਵੇਖਿਆ, ਬੱਚਾ ਮਸ਼ਹੂਰ ਆ ਉਹ। ਥੋੜਾ ਤੂੰ ਵੀ ਨਾ ਤਰੀਕੇ ਨਾਲ ਗੱਲ ਕਰਿਆ ਕਰ। ਮੈਨੂੰ ਪਤਾ ਤੂੰ ਜ਼ਰੂਰ ਉਹਨੂੰ ਕੁਛ ਨਾ ਕੁਛ ਟੁੱਟ ਕੇ ਪਿਆ ਹੋਏਗਾ ਉਹਨੂੰ। ਚੱਲ ਕੋਈ ਨਹੀਂ, ਉਹਨੂੰ ਆਉਣ ਦੇ, ਮੈਂ ਸਮਝਾਉਣਾ। ਜਾਂ ਮੇਰੇ ਤੇ ਗਲਾਸ ਪਾਣੀ ਲੈ ਕੇ ਆ। ਕੀ ਬਣੂਗਾ ਜਵਾਕਾਂ ਦਾ ਨਹੀਂ, ਕੋਈ ਨਹੀਂ, ਇਹ ਵੀ ਇੱਕ ਤੈਨੂੰ ਪਤਾ ਇੱਕੋ ਜਿਹੇ ਆ ਨਾ ਇਹ। ਜਦੋਂ ਮੈਂ ਘਰੋਂ ਬਾਹਰ ਜਾ ਵੜਾਂ, ਬਸ ਕੋਈ ਨਾ ਕੋਈ ਬਹਾਨਾ ਬਣਾਉਂਦੇ ਰਹਿੰਦੇ ਆ। ਚੱਲ ਕੋਈ ਨਹੀਂ, ਆਉਂਦੇ, ਮੈਂ ਸਮਝਾਉਣਾ ਫਿਰ ਅੱਜ।
ਲੈ ਬਾਈ, ਪਾਣੀ ਪੀ ਲੈ।
ਬਹਿ ਜਾ। ਆਇਆ ਨਹੀਂ ਹਜੇ ਉਹ?
ਉਹ ਆ ਗਿਆ ਬਈ ਆਪਣਾ ਛੋਟਾ ਭਰਾ।
ਤੂੰ ਨਾ ਬੋਲੀ, ਮੈਂ ਸਮਝਾਉਣਾ। ਉਹ ਕਿਵੇਂ ਆ?
ਵਧੀਆ।
ਕਿਵੇਂ ਗੁੱਸੇ ਜਿਹਾ ਲੱਗਦਾ, ਬੰਦਾ ਬੁੰਦਾ ਮਾਰ ਕੇ ਆਇਆ ਕੋਈ?
ਨਹੀਂ ਯਾਰ, ਫਾਲਤੂ ਬੋਲਦਾ ਇਹ ਮੈਨੂੰ।
ਅੱਛਾ, ਬੈਠ ਇੱਥੇ। ਹਾਂ ਬਈ, ਦੱਸੋ ਥੋੜੀ ਜਿਹੀ ਕੀ ਗੱਲ ਹੋਈ ਹੈ?
ਬਈ ਯਾਰ, ਮੈਂ ਵੱਡਾ ਭਰਾ ਹੋਣ ਦੇ ਨਾਤੇ ਇਹਨੂੰ ਸਮਝਾਇਆ ਵੀ ਤੂੰ ਫੋਨ ਨਾ ਦੇਖ, ਕੋਈ ਕੰਮ ਕਾਰ ਕਰ ਯਾਰ। ਤੇ ਇਹ ਹੁਣ ਮੇਰੇ ਤੋਂ ਗੁੱਸੇ ਹੋ ਕੇ ਤੇ ਘਰੋਂ ਚਲਾ ਗਿਆ।
ਇੱਕ ਮਿੰਟ ਪੁੱਤ, ਗਲਤੀ ਤੇਰੀ ਵੀ ਆ। ਤੈਨੂੰ ਪਤਾ ਆਪਣੇ ਨਿੱਕੇ ਹੁੰਦੇ ਦੀ ਮਾਂ ਮੁੱਕ ਗਈ ਸੀਗੀ, ਤੁਹਾਨੂੰ ਇੰਨਾ ਔਖਾ ਪੜਾਉਣਾ ਲਿਖਾਉਣਾ ਮੈਂ।
ਤੂੰ ਦੱਸ, ਫੀਸ ਦਾ ਪ੍ਰਬੰਧ ਕੀਤਾ ਕਿ ਨਹੀਂ?
ਪੁੱਤ, ਫੀਸ ਦਾ ਵੀ ਕੀਤਾ ਪ੍ਰਬੰਧ। ਤੇ ਮੇਰਾ ਪੁੱਤ ਨਾ ਰਲ ਕੇ ਰਿਹਾ ਕਰੋ, ਨਾ ਲੜਿਆ ਕਰੋ। ਹੁਣ ਮੇਰੀ ਇੱਕ ਗੱਲ ਮੰਨੋਗੇ ਤੁਸੀਂ ਛੋਟੀ ਜਿਹੀ? ਜੇ ਤੁਸੀਂ ਮੈਨੂੰ ਆਪਣਾ ਭਰਾ ਮੰਨਦੇ, ਮਾਂ ਮੰਨਦੇ ਆ, ਆ ਗੁੱਸਾ ਗਿਲਾ ਛੱਡ ਕੇ ਨਾ ਸਾਰਾ ਇਕਜੁੱਟ ਹੋ ਜਾਓ। ਐਵੇਂ ਨਾ ਲੋਕੀ ਤਮਾਸ਼ਾ ਵੇਂਹਦੇ ਆ। ਹੈਂ ਮੇਰਾ ਪੁੱਤ, ਮਿਲਾਓ ਹੱਥ, ਐ ਨਾ ਕਰੋ, ਮੰਨਿਆ ਕਰੋ ਬਸ। ਮੇਰੀ ਨਾ ਨਾ ਮੇਰੀ ਇੱਜ਼ਤ ਰੱਖੋ, ਮੇਰੀ ਕੋਈ ਰੱਖੋ ਵੀ ਮਾੜੀ ਮੋਟੀ ਤਾਂ ਰੱਖੋ। ਮਿਲਾਓ ਹੱਥ, ਨਾ ਲੜੋ। ਹੁਣ ਮੇਰੇ ਸਿਰ ਤੇ ਹੱਥ ਰੱਖੋ ਦੋਵੇਂ। ਅੱਗੇ ਤੁਸੀਂ ਕਦੇ ਨਾ ਲੜੋਗੇ, ਤੁਸੀਂ ਰਲ ਕੇ ਕੰਮ ਕਰੋਗੇ। ਮੇਰੇ ਬੋਲੋ, ਵਚਨ ਦਿਓ ਮੈਨੂੰ ਦੋਵੇਂ, ਦਿਓ ਵਚਨ।
ਹਾਂ ਬਈ, ਅੱਜ ਤੋਂ ਬਾਅਦ ਅਸੀਂ ਰਲ ਕੇ ਕੰਮ ਕਰਾਂਗੇ।
ਪੁੱਤ, ਤੁਹਾਡੇ ਬਿਨਾ ਮੇਰਾ ਕੋਈ ਨਹੀਂ ਗਾ, ਮੈਨੂੰ ਪਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬਖਸ਼ੀਸ਼ ਸਿੰਘ ਧਾਲੀਵਾਲ। ਮੇਰਾ ਪਿੰਡ ਜੰਡਲਾ ਖਰਤਾ ਆ, ਆਪਣਾ ਵੀਰ nav dhaliwal ਆ। ਹੁਣੇ ਹੁਣੇ ਆਪਾਂ ਵੀਡੀਓ ਇੱਕ ਨਵੀਂ ਸ਼ੂਟ ਕੀਤੀ ਹੈ ਵੀਰੇ, ਭਰਾਵਾਂ ਦੀ ਏਕਤਾ ਵੀਡੀਓ ਦਾ ਨਾਮ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਜਿੰਨੇ ਵੀ ਵੀਰਾਂ ਨੇ ਕੰਮ ਕੀਤਾ ਇਹਦੇ ਵਿੱਚ ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।